ਪੰਜਾਬ ਦੇ ਮੋਗਾ ਜ਼ਿਲ੍ਹੇ 'ਚ ਪਹਿਲੀ ਵਾਰ ਫ੍ਰੀ ਰਹਿਣ ਯਾਨੀ ਕਿ ਵਿਹਲੇ ਰਹਿਣ ਦਾ ਮੁਕਾਬਲਾ ਸ਼ੁਰੂ ਕੀਤਾ ਗਿਆ। ਇਸ ਮੁਕਾਬਲੇ ਵਿੱਚ ਕੁੱਲ ਪਚਵੰਜਾ ਲੋਕ ਹਿੱਸਾ ਲੈ ਰਹੇ ਨੇ, ਜਿਸਾਂ ਵਿੱਚ ਪਤੀ ਪਤਨੀ, ਦਾਦਾ ਪੋਤਾ, ਨੌਜਵਾਨ ਅਤੇ ਬਜ਼ੁਰਗ ਸਭ ਸ਼ਾਮਿਲ ਨੇ। ਇਹਨਾਂ ਲਈ ਕੋਈ ਉਮਰ ਸੀਮਾ ਨਹੀਂ ਰੱਖੀ ਗਈ ਹੈ। ਪੰਜਾਬ ਦੇ ਮੋਗਾ ਜ਼ਿਲ੍ਹੇ ਦੇ ਘੋਲੀਆ ਖੁਰਦ ਪਿੰਡ 'ਚ ਪਿੰਡ ਵਾਸੀਆਂ ਨੇ ਲੋਕਾਂ ਨੂੰ ਮੋਬਾਈਲ ਦੀ ਲਤ ਤੋਂ ਬਚਾਉਣ ਲਈ ਇੱਕ ਬਹੁਤ ਹੀ ਅਨੋਖੀ ਸ਼ੁਰੂਆਤ ਕੀਤੀ ਹੈ। ਪਿੰਡ ਵਾਸੀਆਂ ਨੇ ਇੱਕ ਅਜਿਹੀ ਮੁਕਾਬਲੇਬਾਜ਼ੀ ਕਰਵਾਈ ਹੈ, ਜਿਸ ਵਿੱਚ ਭਾਗ ਲੈਣ ਵਾਲਿਆਂ ਨੂੰ ਬਿਨਾਂ ਮੋਬਾਈਲ ਫੋਨ ਦੇ ਲਗਾਤਾਰ ਵਿਹਲੇ ਬੈਠਣਾ ਹੈ। ਇਸ ਮੁਕਾਬਲੇ ਲਈ ਹਿੱਸਾ ਲੈਣ ਵਾਲਿਆਂ ਉੱਤੇ ਗਿਆਰਾਂ ਸਖਤ ਸ਼ਰਤਾਂ ਲਾਗੂ ਕੀਤੀਆਂ ਗਈਆਂ, ਜਿਨ੍ਹਾਂ 'ਚ ਮੋਬਾਈਲ ਫੋਨ ਦੀ ਵਰਤੋਂ ਨਹੀਂ ਕਰਨੀ, ਝਗੜਾ ਨਾ ਕਰਨਾ ਆਦਿ ਮੁੱਖ ਨੇ। ਮੁਕਾਬਲੇ ਜੇਤੂ ਨੂੰ ਸਾਈਕਲ ਅਤੇ ਪੰਤਾਲੀ ਸੌ ਰੁਪਏ ਦਾ ਇਨਾਮ ਦਿੱਤਾ ਜਾਵੇਗਾ। ਦੂਜੇ ਸਥਾਨ ਵਾਲੇ ਨੂੰ ਪੱਚੀ ਸੌ ਰੁਪਏ ਅਤੇ ਤੀਜੇ ਸਥਾਨ ਵਾਲੇ ਨੂੰ ਪੰਦਰਾਂ ਸੌ ਰੁਪਏ ਮਿਲਣਗੇ। ਆਯੋਜਕਾਂ ਦਾ ਕਹਿਣਾ ਹੈ ਕਿ ਇਸ ਮੁਕਾਬਲੇ ਦਾ ਮੁੱਖ ਮਕਸਦ ਲੋਕਾਂ ਨੂੰ ਮੋਬਾਈਲ ਤੋਂ ਦੂਰ ਰੱਖਣਾ, ਦੱਸਣਾ ਹੈ ਕਿ ਬਿਨਾਂ ਮੋਬਾਈਲ ਵੀ ਜੀਵਨ ਵਿੱਚ ਕਿੰਨੀ ਸ਼ਾਂਤੀ ਅਤੇ ਮਾਨਸਿਕ ਸੁੱਖ ਮਿਲ ਸਕਦਾ ਹੈ।